ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਨੇ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਉ। ਵਾਹਿਗੁਰੂ ਜੀ। ਪਹਿਲ ਪੁਰੀਏ ਪੁੰਡਰਕ ਵਨਾ, ਤਾ ਚੇ ਹੰਸਾ ਸਗਲੇ ਜਨਾ। ਕ੍ਰਿਸ੍ਨਾ ਤੇ ਜਾਨਉ ਹਰਿ ਹਰਿ ਨਾਚੰਤੇ ਨਾਚਨਾ।
ਪਹਿਲ ਪੁਰੀਏ ਪੁੰਡਰਕ ਵਨਾ। ਤਾ ਚੇ ਹੰਸਾ ਸਗਲੇ ਜਨਾ। ਕ੍ਰਿਸ੍ਨਾ ਤੇ ਜਾਨੋ ਹਰਿ ਹਰਿ ਨਾਚੰਤੀ ਨਾਚਨਾ। ਪਹਿਲ ਪੁਰਸਾਬਿਰਾ ਅਥੋਨ ਪੁਰਸਾਦਮਰਾ। ਅਸਗਾ ਅਸ ਉਸਗਾ। ਹਰਿ ਕਾ ਬਾਗਰਾ ਨਾਚੈ ਪਿੰਧੀ ਮਹਿ ਸਾਗਰਾ। ਰਹਾਉ। ਨਾਚੰਤੀ ਗੋਪੀ ਜਨਾ। ਨਈਆ ਤੇ ਬੈਰੇ ਕੰਨਾ। ਤਰਕੁ ਨ ਚਾ ਭ੍ਰਮੀਆ ਚਾ। ਕੇਸਵਾ ਬਚਉਨੀ ਅਈਏ ਮਈਏ ਏਕ ਆਨ ਜੀਉ। ਪਿੰਧੀ ਉਭਕਲੇ ਸੰਸਾਰਾ। ਭ੍ਰਮਿ ਭ੍ਰਮਿ ਆਏ ਤੁਮ ਚੇ ਦੁਆਰਾ। ਤੂ ਕੁਨ ਰੇ ਮੈ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ। ਤੂ ਕੁਨ ਰੇ ਮੈ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਸ਼੍ਰੇਸ਼ਟ ਭਗਤ ਨਾਮਦੇਵ ਜੀ, ਆਓ ਗੁਰੂ ਕੇ ਸ਼ਬਦ ਵਿਚਾਰ ਦੇ ਵਿੱਚ ਜੁੜਨਾ ਕਰੀਏ। ਗੁਰਦੇਵ ਪਿਤਾ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਧਨਾਸਰੀ ਰਾਗ ਦੇ ਵਿੱਚ ਇਹ ਜੋ ਸ਼ਬਦ ਹਨ, ਤਿਨਾਂ ਨੂੰ ਧਨਾਸਰੀ ਰਾਗ ਦੇ ਸ਼ਬਦ ਹਨ ਔਰ ਬਾਣੀ ਭਗਤ ਨਾਮਦੇਵ ਜੀ ਭਗਤ ਨਾਮਦੇਵ ਜੀ ਦੀ ਬਾਣੀ ਦਾ ਇਹ ਸ਼ਬਦ ਹੈ ਜੋ ਕਿ ਚੌਥੇ ਸ਼ਬਦ ਦੇ ਨਾਲ ਸੰਬੰਧਿਤ ਹੈ। ਇਸ ਤੋਂ ਪਹਿਲਾਂ ਤਿੰਨ ਸ਼ਬਦ ਹਨ, ਪਰ ਇਹ ਚੌਥਾ ਸ਼ਬਦ ਹੈ ਜਿਸ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਸ਼ਬਦ ਜੋ ਹਨ ਗੁਰਦੇਵ ਸ੍ਰੀ Guru Granth Sahib Ji ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤਰਿਆਨਵੇਂ ਅਤੇ ਚੁਰਾਨਵੇਂ ਤੇ ਸੁਸ਼ੋਭਿਤ ਕੀਤੇ ਹਨ। ਭਗਤ ਸ਼੍ਰੇਸ਼ਟ ਆਓ ਭਗਤ ਨਾਮਦੇਵ ਜੀ। ਪਹਿਲ ਪੁਰੀਏ ਪੁੰਡਰਕ ਵਨਾ, ਤਾਚੇ ਹੰਸਾ ਸਗਲੇ ਜਨਾ। ਭਗਤ ਨਾਮਦੇਵ ਜੀ ਇਸ ਜਗਤ ਦੀ ਰਚਨਾ ਬਾਰੇ ਦੱਸ ਰਹੇ ਹਨ ਕਿ ਪਹਿਲੇ ਪਹਿਰ, ਪਹਿਲਾ ਪਹਿਰ ਉਹ ਹੁੰਦਾ ਹੈ ਜਿਹੜਾ ਸਭ ਤੋਂ ਪਹਿਲੇ ਪ੍ਰਗਟ ਹੁੰਦਾ ਹੈ, ਔਰ ਜਿਸ ਵੇਲੇ ਉਹ ਪਰਮਾਤਮਾ ਵਾਹਿਗੁਰੂ ਨੇ, ਜੋ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਹਨ, ਆਜੂਨੀ ਸੈਭੰ, ਜੋ ਕਿ ਪਰਮਾਤਮਾ ਵਾਹਿਗੁਰੂ ਜੂਨਾਂ ਤੋਂ ਉਪਰਾਮ ਹੈ, ਪਰੇ ਹੈ, ਆਪਣੇ ਆਪ ਤੋਂ ਉਹ ਉਪਜਿਆ ਹੈ, ਪ੍ਰਗਟ ਹੋਇਆ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਆਦਿ ਤੋਂ ਅੰਤ ਤੱਕ ਉਹ ਪਰਮਾਤਮਾ ਵਾਹਿਗੁਰੂ ਦੋਨਾਂ ਸਿਰਿਆਂ ਦਾ ਮਾਲਕ ਹੈ ਔਰ ਆਪ ਹੀ ਉਹ ਇਸ ਜਗਤ ਰੂਪੀ ਖੇਡ ਦੇ ਵਿੱਚ ਖੇਡ ਰਿਹਾ ਹੈ। ਇਹ ਸਾਰੀ ਸੰਰਚਨਾ ਜੋ ਹੈ ਉਸ ਪਰਮਾਤਮਾ ਵਾਹਿਗੁਰੂ ਦਾ ਹੁਕਮ ਹੈ ਔਰ ਉਸ ਦਾ ਹੁਕਮ ਸਾਰਿਆਂ ਹੀ ਦਿਸ਼ਾਵਾਂ ਦੇ ਵਿੱਚ ਪਸਰ ਰਿਹਾ ਹੈ। ਪਹਿਲੇ ਜਿਸ ਵੇਲੇ ਪਰਮਾਤਮਾ ਵਾਹਿਗੁਰੂ ਨੇ ਇਸ ਸੰਸਾਰ ਦੀ ਉਤਪਤੀ ਸ਼ੁਰੂ ਕੀਤੀ ਹੈ, ਪੁੰਡਰਕ ਵਨਾ, ਕਿ ਪਰਮਾਤਮਾ ਵਾਹਿਗੁਰੂ ਨੇ ਇਸ ਸ੍ਰਿਸ਼ਟੀ ਜੋ ਕੌਲ ਫੁੱਲਾਂ ਦੇ ਨਿਆਈ ਹੈ ਰਚੀ ਹੈ, ਜਿਸ ਦਾ ਕੌਲ ਫੁੱਲ ਤੋਂ ਭਾਵ ਹੈ ਸਫੇਦ ਫੁੱਲਾਂ ਦਾ ਗੁਲਦਸਤਾ, ਇਹ ਫੁਲਵਾੜੀ ਜੋ ਹੈ ਉਹ ਉਤਪੰਨ ਕੀਤੀ ਹੈ। ਤਾਚੇ ਹੰਸਾ ਸਗਲੇ ਜਨਾ, ਉਹਨਾਂ ਕੋਲ ਫੁੱਲਾਂ ਦੇ ਸਮਾਨ ਹੀ ਸਫੇਦ ਜਿਤਨੇ ਵੀ ਉਸ ਪਰਮਾਤਮਾ ਵਾਹਿਗੁਰੂ ਨੇ ਜੀਵਨ ਪ੍ਰਗਟ ਕੀਤਾ ਹੈ, ਉਹ ਵੀ ਪਾਕ ਸਾਫ ਹੰਸ ਦੇ ਸਮਾਨ ਹਨ। ਭਾਵ ਉਹਨਾਂ ਤੇ ਅਜੇ ਮਾਇਆ ਦਾ ਕੋਈ ਅਸਰ ਨਹੀਂ ਹੈ, ਉਹ ਉਪਰਾਮ ਹਨ ਕਿਉਂਕਿ ਅਜੇ ਮਾਇਆ ਦੀ ਉਤਪਤੀ ਨਹੀਂ ਹੋਈ ਹੈ। ਪਰਮਾਤਮਾ ਵਾਹਿਗੁਰੂ ਨੇ ਜਿਸ ਵੇਲੇ ਇਹ ਕੌਲ ਫੁੱਲਾਂ ਦਾ ਬਾਗ ਇਹ ਸ੍ਰਿਸ਼ਟੀ ਨੂੰ ਰਚਿਆ ਹੈ ਜੋ ਸਫੇਦ ਹੈ ਔਰ ਸਾਰੇ ਹੀ ਪਾਸੇ ਸਫੇਦ ਫੁੱਲ ਨਜ਼ਰ ਆ ਰਹੇ ਹਨ। ਔਰ ਜੋ ਵੀ ਜੀਵਨ ਹੈ, ਨਰ ਹੈ, ਨਾਰੀ ਹੈ, ਪਸ਼ੂ ਪੰਛੀ ਜੋ ਵੀ ਹਨ, ਉਹ ਮਾਇਆ ਤੋਂ ਅਜੇ ਪਰੇ ਹਨ। ਉਹ ਕੇਵਲ ਤਾਂ ਕੇਵਲ ਪ੍ਰਮਾਤਮਾ ਵਾਹਿਗੁਰੂ ਦੇ ਵੱਲ ਉਸ ਦੇ ਨੂਰੀ ਚਿਹਰੇ ਨੂੰ ਦੇਖ ਕਰਕੇ, ਉਸ ਦੇ ਮੁਖ ਨੂੰ ਦੇਖ ਕਰਕੇ ਆਨੰਦ ਲੈ ਰਹੇ ਹਨ। ਕੁਝ ਵੀ ਘਟਤ ਨਹੀਂ ਹੋ ਰਿਹਾ ਹੈ। ਨਾ ਉਹ ਉੱਠਦੇ ਹਨ ਤੇ ਨਾ ਹੀ ਉਹ ਉੱਠ ਕੇ ਕੋਈ ਕਿਰਤ ਕਰਦੇ ਹਨ, ਕਿਉਂਕਿ ਅਜੇ ਮਾਇਆ ਉਤਪੰਨ ਨਹੀਂ ਹੋਈ ਹੈ। ਉਸ ਤੋਂ ਪਹਿਲਾਂ ਭਗਤ ਨਾਮਦੇਵ ਜੀ ਸਮਝਾਉਣਾ ਕਰਦੇ ਹਨ ਕਿ ਮਾਇਆ ਦੀ ਜ਼ਰੂਰਤ ਕਿਉਂ ਪਈ ਹੈ। ਆਪੀਨੈ ਆਪ ਸਾਜਿਓ ਆਪੀਨੈ ਰਚਿਓ ਨਾਉ। ਉਹ ਪਰਮਾਤਮਾ ਵਾਹਿਗੁਰੂ ਜੋ ਆਪਣੇ ਆਪ ਤੋਂ ਪ੍ਰਗਟ ਹੋਇਆ ਹੈ ਤੇ ਉਸ ਦੇ ਇਤਨੇ ਗੁਣ ਹਨ ਕਿ ਜੋ ਗੁਣਾਂ ਨੂੰ ਦੇਖ ਕਰਕੇ ਭਗਤਾਂ ਪਿਆਰਿਆਂ ਨੇ ਉਸ ਦੇ ਨਾਮ ਦੇ ਨਾਮ ਨਾਲ ਸਦੋਣਾ ਕੀਤਾ ਹੈ, ਉਸ ਨੂੰ ਬਿਸ਼ ਬਿਸ਼ ਅਠਲ ਕਿਹਾ ਜਾਂਦਾ ਹੈ, ਬੀਠੁਲ ਕਿਹਾ ਜਾਂਦਾ ਹੈ, ਜੋ ਕਿ ਮਾਇਆ ਤੋਂ ਉਪਰਾਮ ਹੈ, ਜਿਸ ਤੇ ਮਾਇਆ ਦਾ ਕੋਈ ਅਸਰ ਨਹੀਂ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਦੁਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਪਰ ਇਸ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਦੇਖਿਆ ਹੈ ਕਿ ਇਹ ਜੋ ਕੌਲ ਫੁੱਲਾਂ ਦਾ ਬਾਗ ਹੈ, ਸਾਰੇ ਸਫੇਦ ਹਨ, ਕੋਈ ਰੰਗ ਨਹੀਂ, ਵੱਖਰੇ ਵੱਖਰੇ ਰੰਗ ਹੋਣੇ ਚਾਹੀਦੇ ਹਨ। ਔਰ ਜੋ ਇਹ ਨਰ ਨਾਰੀ, ਇਹ ਸਾਰੇ ਜੀਵਨ ਦੀ ਉਤਪਤੀ ਹੈ, ਉਹ ਤਾਂ ਬੜੇ ਆਲਸ ਦੇ ਵਿੱਚ ਪਏ ਹੋਏ ਹਨ। ਉਹ ਤਾਂ ਕੇਵਲ ਇੱਕ ਟਿਕ ਲਗਾ ਕਰਕੇ ਮੁਖ ਵੱਲ ਦੇਖ ਰਹੇ ਹਨ, ਅਚਰਜ ਹੋ ਰਹੇ ਹਨ, ਹੈਰਾਨ ਹੋ ਰਹੇ ਹਨ ਕੁਦਰਤ ਦੇਖ ਕਰਕੇ। ਪਰਮਾਤਮਾ ਵਾਹਿਗੁਰੂ ਨੇ ਦੂਈ ਕੁਦਰਤ ਸਾਜੀ ਹੈ, ਇਸ ਕੁਦਰਤ ਦੇ ਨਾਲ ਇੱਕ ਦੂਈ ਕੁਦਰਤ ਨੂੰ ਵੀ ਸਾਜਣਾ ਕੀਤਾ ਹੈ। ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਨਾ। ਉਸ ਪਰਮਾਤਮਾ ਵਾਹਿਗੁਰੂ ਨੇ ਕ੍ਰਿਸ਼ਨਾ ਤੋਂ ਭਾਵ ਹੈ ਮਾਇਆ ਉਤਪੰਨ ਕੀਤੀ ਹੈ। ਜਿਸ ਵੇਲੇ ਪਰਮਾਤਮਾ ਵਾਹਿਗੁਰੂ ਨੇ ਇਹ ਮਾਇਆ ਉਤਪੰਨ ਕੀਤੀ ਹੈ, ਜਿਸ ਦੇ ਉਪਜ ਜਾਣ ਦੇ ਨਾਲ ਜੋ ਕਿ ਪਰਮਾਤਮਾ ਵਾਹਿਗੁਰੂ ਨੇ ਜਿਸ ਤਰ੍ਹਾਂ ਇਹ ਸੰਸਾਰ ਰਚਨਾ ਸੀ, ਉਹ ਸਾਰੀ ਹੁਣ ਖੇਡ ਸ਼ੁਰੂ ਹੋ ਗਈ। ਹਰ ਹਰ ਨਾਚੰਤੀ ਨਾਚਨਾ, ਇਸ ਮਾਇਆ ਦੇ ਪ੍ਰਭਾਵ ਦੇ ਅਧੀਨ ਇਹ ਸਾਰੇ ਹੀ ਜੋ ਜੀਵਨ ਹੈ, ਨਰ ਹੈ, ਨਾਰ ਹੈ, ਇਹ ਸਾਰੇ ਹੀ ਨੱਚਦੇ ਫਿਰ ਰਹੇ ਹਨ। ਇਸ ਮਾਇਆ ਨੇ ਐਸੀ ਚਾਖ ਲਗਾਈ ਹੈ ਕਿ ਮਨੁੱਖ ਵਿਕਾਰੀ ਪੁਰਖ ਵੱਲ ਵੱਧ ਰਿਹਾ ਹੈ, ਕਿਉਂਕਿ ਅਗਰ ਮਨੁੱਖ ਕੋਈ ਕਿਰਤ ਵਿਹਾਰ ਨਹੀਂ ਕਰੇਗਾ, ਕੋਈ ਕਰਮ ਨਹੀਂ ਕਰੇਗਾ, ਤਾਂ ਪਰਮਾਤਮਾ ਵਾਹਿਗੁਰੂ ਦੇ ਦਰ ਤੇ ਤਾਂ ਇਹ ਫਿਰ ਇੱਕ ਸਫੇਦ ਹੰਸਾਂ ਦੇ ਸਮਾਨ ਹਨ ਜੋ ਬੜੇ ਪਾਕ ਸਾਫ਼ ਹਨ। ਪਰ ਪਰਮਾਤਮਾ ਵਾਹਿਗੁਰੂ ਜੋ ਕਿ ਆਪ ਉਦਮੀ ਹੈ, ਕਿਰਤੀ ਹੈ, ਉਸ ਦੀ ਰਚਨਾ ਵੀ ਉਦਮੀ ਕਿਰਤੀ ਹੋਣੀ ਚਾਹੀਦੀ ਹੈ। ਤਾਂ ਪ੍ਰਮਾਤਮਾ ਵਾਹਿਗੁਰੂ ਨੇ ਦੋਏ ਕੁਦਰਤ ਨੂੰ ਸਾਜਿਆ ਹੈ। ਕਰ ਆਸਨ ਡਿਠੋ ਚਾਉ, ਜਿਸ ਦੇ ਪ੍ਰਭਾਵ ਦੇ ਅਧੀਨ ਇਹ ਸਾਰੀ ਸੰਰਚਨਾ ਜੋ ਹੈ, ਉਤਪਤੀ ਜੋ ਹੈ, ਉਹ ਨੱਚਦੀ ਫਿਰ ਰਹੀ ਹੈ। ਇਸ ਦੇ ਹੱਥਾਂ ਦੇ ਵਿੱਚ ਪੈ ਕਰਕੇ, ਇਸ ਚਾਖ ਤੋਂ ਪੈ ਕਰਕੇ ਇਹ ਸਾਰੀ ਜੋ ਸੰਰਚਨਾ ਹੈ ਉਹ ਖੇਡਦੀ ਫਿਰ ਰਹੀ ਹੈ। ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ। ਪਹਿਲ ਪੁਰਸਾਬਰਾ, ਪਹਿਲ ਪੁਰਸਾਬਰਾ, ਪਹਿਲੇ ਪਰਮਾਤਮਾ ਵਾਹਿਗੁਰੂ ਆਏ, ਉਹਨਾਂ ਨੇ ਆਉਣਾ ਕੀਤਾ ਹੈ, ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ। ਅਥੋਨ ਪੁਰਸਾਦ ਮਰਾ, ਔਰ ਉਹਨਾਂ ਤੋਂ ਬਾਅਦ ਇਹ ਮਾਇਆ ਜੋ ਹੈ ਪਰਮਾਤਮਾ ਵਾਹਿਗੁਰੂ ਦੇ ਹੁਕਮ ਦੇ ਨਾਲ ਪ੍ਰਗਟ ਹੋਈ ਹੈ। ਇਹ ਮਾਇਆ, ਆਖਰ ਮਾਇਆ ਕੀ ਹੈ, ਇਹ ਕੀ ਕਰਦੀ ਹੈ? ਜਿਹੜੀ ਮਾਇਆ ਅਣਹੋਣੀ ਗੱਲ ਨੂੰ ਹੋਣੀ ਕਰਕੇ ਵਿਖਾ ਦੇਵੇ, ਉਹ ਛਲ ਹੈ, ਮਾਇਆ ਹੈ, ਭਰਮ ਹੈ, ਭੁਲੇਖਾ ਹੈ। ਜੋ ਮਨੁੱਖ ਕਿ ਉਸ ਪਰਮਾਤਮਾ ਵਾਹਿਗੁਰੂ ਨੂੰ ਧਿਆਵਣ ਦੇ ਵਾਸਤੇ ਉਸ ਦੀ ਉਤਪਤੀ ਹੋਈ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਉਸ ਨੂੰ ਪਾਉਣ ਦੇ ਵਾਸਤੇ ਹੋਈ ਸੀ। ਤਾਂ ਇਹ ਮਾਇਆ ਐਸਾ ਉਸ ਪਰਮਾਤਮਾ ਵਾਹਿਗੁਰੂ ਦਾ ਹੀ ਰੂਪ ਹੈ ਜਿਹੜੀ ਕਿ ਇਹਨਾਂ ਕੱਚੇ ਭਾਂਡਿਆਂ ਨੂੰ ਟਣਕਾ ਕਰਕੇ ਦੇਖ ਰਹੀ ਹੈ ਕਿ ਇਹ ਕੱਚਾ ਹੈ ਕਿ ਪੱਕਾ ਹੈ। ਇਹ ਉਸ ਪਰਮਾਤਮਾ ਵਾਹਿਗੁਰੂ ਦੇ ਹੁਕਮ ਦੇ ਅਨੁਸਾਰੀ ਹੈ ਕਿ ਹੁਕਮ ਦਾ ਅਦੂਲੀ ਹੈ, ਇਹ ਹੁਕਮ ਦੇ ਅੱਗੇ ਅਦੋਲਣਾ ਕਰਦਾ ਹੈ। ਸੋ ਪਰਮਾਤਮਾ ਵਾਹਿਗੁਰੂ ਨੇ ਜੋ ਕਿ ਪਹਿਲੇ ਉਹ ਪਰਮ ਪੁਰਖ ਪ੍ਰਗਟ ਹੋਏ ਔਰ ਉਹਨਾਂ ਦਾ ਹੀ ਰੂਪ ਅਥੋਨ ਪੁਰਸਾਦ ਮਰਾ, ਇਹ ਮਾਇਆ ਦਾ ਉਤਪੰਨ ਹੋਣਾ ਹੋਇਆ ਹੈ। ਅਸਗਾ ਅਰ ਉਸਗਾ, ਇਸ ਮਾਇਆ ਅਤੇ ਪਰਮਾਤਮਾ ਵਾਹਿਗੁਰੂ ਦੇ ਮਿਲਾਪ ਦੇ ਨਾਲ ਦੋਨਾਂ ਨੇ ਜਿਸ ਵੇਲੇ ਇੱਕ ਸੇਜ ਤੇ ਆਉਣਾ ਕੀਤਾ ਹੈ, ਕਰ ਆਸਨ ਡਿਠੋ ਚਾਓ, ਇੱਕ ਆਸਣ ਤੇ ਇਕੱਠੇ ਹੋਏ। ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਤਾਂ ਇਹ ਸਾਰੀ ਸੰਰਚਨਾ ਦੀ ਆਰੰਭਤਾ ਸ਼ੁਰੂ ਹੋ ਗਈ।
ਕਿ ਉਸ ਪਰਮਾਤਮਾ ਵਾਹਿਗੁਰੂ ਦੇ ਹੁਕਮ ਦੇ ਨਾਲ ਹੀ ਇਹ ਮਾਇਆ, ਉਸੇ ਪਰਮਾਤਮਾ ਵਾਹਿਗੁਰੂ ਦਾ ਜੋ ਰੂਪ ਹੈ, ਪ੍ਰਗਟ ਹੋਇਆ। ਇਸ ਤਰ੍ਹਾਂ ਇਹ ਸੰਸਾਰ ਨੱਚਣ ਲੱਗ ਪਿਆ ਕਿ ਜਿਸ ਤਰ੍ਹਾਂ ਇੱਕ ਸਾਗਰ ਦੇ ਵਿੱਚ, ਇੱਕ ਡੋਲ ਦੇ ਵਿੱਚ ਸਾਗਰ ਭਰ ਦਿੱਤਾ ਜਾਵੇ ਤੇ ਉਹ ਛੱਲਾ ਮਾਰ ਰਿਹਾ ਹੈ, ਐਸਾ ਖੇਡ ਸ਼ੁਰੂ ਹੋਈ ਹੈ ਕਿ ਹਰ ਇੱਕ ਜੋ ਜੀਵ ਜੰਤੂ ਮਨੁੱਖ ਹੈ, ਜਿਤਨੀ ਵੀ ਉਤਪਤੀ ਹੈ, ਮਾਇਆ ਦੇ ਪ੍ਰਭਾਵ ਦੇ ਵਿੱਚ ਉਹ ਨੱਚਦੀ ਫਿਰ ਰਹੀ ਹੈ, ਉਹ ਖੇਡਾਂ ਖੇਡ ਰਹੀ ਹੈ। ਉਸ ਨੂੰ ਹੁਣ ਕਾਮ, ਕ੍ਰੋਧ, ਲੋਭ, ਮੋਹ ਆਦਿਕ ਸਤਾ ਰਹੇ ਹਨ, ਉਹ ਹੰਕਾਰੀ ਹੋ ਰਹੀ ਹੈ। ਰਹਾਉ। ਨਾਚੰਤੀ ਗੋਪੀ ਜਨਾ, ਇਸਤਰੀਆਂ ਨੱਚ ਰਹੀਆਂ ਹਨ, ਗੋਪੀ ਜਨਾ ਇਸਤਰੀਆਂ ਨੱਚ ਰਹੀਆਂ ਹਨ ਇਸ ਦੇ ਪ੍ਰਭਾਵ ਦੇ ਅਧੀਨ, ਪੁਰਸ਼ ਵੀ ਨੱਚ ਰਹੇ ਹਨ। ਨਈਆ ਤੇ ਬੈਰੇ ਕੰਨਾ, ਪਰ ਹੇ ਪ੍ਰਮਾਤਮਾ ਵਾਹਿਗੁਰੂ, ਤੇਰੇ ਤੋਂ ਬਗੈਰ ਹੋਰ ਕੋਈ ਨਹੀਂ ਐਸਾ ਹੈ ਜਿਹੜਾ ਇਹਨਾਂ ਦੀ ਕਿਤੇ ਗੱਲਬਾਤ ਸੁਣੇ, ਕਿਉਂਕਿ ਇਹ ਹੁਣ ਮਾਇਆ ਦੇ ਹੱਥ ਵਸ ਪੈ ਕਰਕੇ ਮਾਇਆਵਿਕ ਵਿਕਾਰਾਂ ਦੇ ਵਿੱਚ ਐਸੇ ਗਲਤਾਨ ਹੋਣ ਲੱਗ ਪਏ ਹਨ ਕਿ ਅਗਰ ਆਪ ਜੀ ਦਾ ਸਹਾਰਾ ਨਾ ਮਿਲਿਆ, ਆਪ ਤੋਂ ਬਗੈਰ ਇਹ ਸਾਰੇ ਗਲਤਾਨ ਹੋ ਜਾਣਗੇ। ਇਹ ਜਗਤ ਨੂੰ ਨਿਗਲਣ ਵਾਲੀ ਜੋ ਮਾਇਆ ਹੈ ਨਿਗਲ ਜਾਵੇਗੀ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਗੁਰਮੁਖ ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੇ ਸੱਚ ਨਾਮ ਚਿਤ ਲਾਇਆ। ਇਹ ਮਾਇਆ ਜਗਤ ਨੂੰ ਬਿਨਾਂ ਦੰਦਾਂ ਤੋਂ ਨਿਗਲ ਰਹੀ ਹੈ, ਨਿਰੰਤਰ ਹੀ ਨਿਗਲਦੀ ਜਾ ਰਹੀ ਹੈ। ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਪਰਮਾਤਮਾ ਵਾਹਿਗੁਰੂ ਜੀ, ਆਪ ਤੋਂ ਬਗੈਰ ਹੋਰ ਕੋਈ ਨਹੀਂ ਐਸਾ ਹੈ, ਨਹੀਂ ਆ ਕੋਈ ਨਹੀਂ ਐਸਾ ਕਿ ਜਿਹੜਾ ਇਹਨਾਂ ਦੀ ਆਵਾਜ਼ ਸੁਣ ਸਕੇ, ਇਹਨਾਂ ਦੀ ਅਰਦਾਸ ਸੁਣ ਸਕੇ। ਆਪ ਜੀ ਦਾ ਇਹ ਰੂਪ ਜੋ ਮਾਇਆ ਹੈ ਉਹ ਛਲ ਰਹੀ ਹੈ, ਕਿਰਪਾ ਕਰਕੇ ਹੁਣ ਆਪ ਹੀ ਆਪਣਾ ਬਾਂਹ ਦੇ ਕਰਕੇ ਇਹਨਾਂ ਨੂੰ ਬਚਾਉਣਾ ਕਰੋ। ਮੈਂ ਗਰੀਬ ਜਨ ਤਰਬੇ ਨਾ ਜਾਣੋ, ਮੋਕਉ ਬਾਹਾਂ ਦੇ ਬਾਹਾਂ ਦੇ ਬੀਠੁਲਾ। ਹੇ ਬਿਸ਼ ਅਠਲ ਮਾਇਆ ਦੇ ਸੁਆਮੀ ਅਧਿਪਤੀ ਬੀਠੁਲ ਭਗਵਾਨ ਪਰਮਾਤਮਾ ਵਾਹਿਗੁਰੂ ਜੀ, ਮੇਰੀ ਬਾਂਹ ਪਕੜ ਲਵੋ ਔਰ ਇਸ ਮਾਇਆਵਕ ਸੰਸਾਰ ਤੋਂ ਮੈਨੂੰ ਬਚਾਉਣਾ ਕਰੋ। ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠੁਲਾ। ਹੇ ਮੇਰੇ ਸੱਚੇ ਪਿਤਾ ਜੀ, ਹੇ ਤਾਰਨਹਾਰ ਗੋਬਿੰਦ, ਧਰਤੀ ਦੇ ਇਸ ਬ੍ਰਹਿਮੰਡ ਦੇ ਧੁਰੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੀ ਬਾਂਹ ਪਕੜ ਕਰਕੇ ਮੈਨੂੰ ਬਚਾ ਲੈਣਾ ਕਰੋ। ਤਰਕ ਨਾ ਚਾ। ਹੇ ਪਿਆਰਿਓ, ਭਗਤ ਸ਼੍ਰੇਸ਼ਟ ਨਾਮਦੇਵ ਜੀ ਕਿਰਪਾ ਕਰ ਰਹੇ ਹਨ ਕਿ ਕੋਈ ਤਰਕ ਨਾ ਕਰਨਾ ਕਰੋ। ਐਵੇਂ ਤਰਕਾਂ, ਚਿੰਤਾਵਾਂ, ਸ਼ੰਕਿਆਂ ਵਿੱਚ ਪੈ ਕਰਕੇ ਉਸ ਪਰਮਾਤਮਾ ਵਾਹਿਗੁਰੂ ਤੇ ਸ਼ੰਕਾ ਨਾ ਕਰਨਾ ਕਰੋ। ਉਹ ਸਦੇਵੀ ਹੈ, ਸੱਚ ਹੈ, ਉਹੀ ਭਰਪੂਰ ਹੈ, ਉਹੀ ਹਰ ਇੱਕ ਜ਼ਰਰੇ ਜ਼ਰਰੇ ਵਿੱਚ ਸਮਾਇਆ ਹੈ ਔਰ ਹਰ ਵਿੱਚ ਉਸ ਦਾ ਹੀ ਨੂਰ ਹੈ। ਭ੍ਰਮੀਆ ਚਾ, ਕਿਉਂ ਸ਼ੰਕਾਵਾਂ ਦੇ ਵਿੱਚ ਪੈ ਰਹੇ ਹੋ? ਸ਼ੰਕਾ ਨਾ ਕਰਨੀ ਕਰੋ, ਭਰਮ ਤੋਂ ਦੂਰ ਹੋ ਜਾਣਾ ਕਰੋ, ਭਰਮ ਨੂੰ ਤਿਆਗ ਦੇਣਾ ਕਰੋ, ਭਰਮ ਛੱਡ ਦੇਣਾ ਕਰੋ, ਸ਼ੰਕਾ ਨਾ ਕਰਨਾ ਕਰੋ। ਕੇਸਵਾ ਬਚਉਨੀ ਅਈਏ ਮਈਏ ਏਕ ਆਣ ਜੀਉ। ਹੇ ਪਰਮਾਤਮਾ ਵਾਹਿਗੁਰੂ, ਹੇ ਕੇਸ਼ਵ, ਆਪ ਤੋਂ ਬਗੈਰ ਕੋਈ ਰੱਖਣ ਵਾਲਾ ਨਹੀਂ ਹੈ। ਇੱਕ ਆਪ ਹੀ ਹੋ ਜੋ ਸਦੇਵੀ ਭਰਪੂਰ ਹੋ, ਜੋ ਆਦਿ ਤੋਂ ਲੈ ਕਰਕੇ ਅੰਤ ਤੱਕ ਸਦੇਵੀ ਭਰਪੂਰ ਰਹੋਗੇ। ਆਪ ਤੋਂ ਬਗੈਰ ਹੋਰ ਕੁਝ ਵੀ ਨਹੀਂ ਹੈ। ਨਾਰ ਵੀ ਆਪ ਹੋ, ਨਰ ਵੀ ਆਪ ਹੋ, ਹਰ ਇੱਕ ਰੇਤ ਦੇ ਕਣ ਕਣ ਵਿੱਚ ਵੀ ਆਪ ਹੋ। ਆਪ ਹੀ ਸੂਰਜ ਦੇ ਵਿੱਚ ਪ੍ਰਕਾਸ਼ ਹੋ, ਆਪ ਹੀ ਚੰਦਰਮਾ ਦੀ ਚਾਂਦਨੀ ਹੋ। ਕਿਉਂਕਿ ਆਪ ਜੀ ਦਾ ਹੀ ਨੂਰ ਹੈ ਤਾਂ ਹੀ ਇਹ ਰਤਨ ਵੀ ਜੋ ਹਨ ਉਹ ਚਮਕ ਰਹੇ ਹਨ। ਇਸ ਕਰਕੇ ਆਪ ਤੋਂ ਬਗੈਰ ਹੇ ਪਰਮਾਤਮਾ ਵਾਹਿਗੁਰੂ ਹੋਰ ਕੋਈ ਨਹੀਂ। ਇਹ ਜੋ ਮਾਇਆ ਹੈ ਇਹ ਵੀ ਆਪ ਹੀ ਹੋ, ਆਪ ਦਾ ਹੀ ਰੂਪ ਹੈ ਔਰ ਇਸ ਤੋਂ ਬਚਾਉਣ ਵਾਲੇ ਵੀ ਆਪ ਹੀ ਹੋ। ਪਿੰਦੇ ਉਬਕਲੇ ਸੰਸਾਰਾ। ਹੇ ਪਰਮਾਤਮਾ ਵਾਹਿਗੁਰੂ ਜੀ, ਇਹ ਜੋ ਸੰਸਾਰ ਰੂਪੀ ਰਚਨਾ ਹੈ ਇਹ ਇਸ ਤਰ੍ਹਾਂ ਨੱਚ ਰਹੀ ਹੈ ਕਿ ਜਿਸ ਤਰ੍ਹਾਂ ਇੱਕ ਖੂਹ ਦੇ ਵਿੱਚ ਜੋ ਟਿੰਡਾਂ ਵਾਲੀ ਮਾਲਾ ਚੱਲਦੀ ਹੈ ਔਰ ਜਿਸ ਵੇਲੇ ਉਹ ਮਾਲਾ ਘੁੰਮਦੀ ਹੈ, ਥੱਲੋਂ ਪਾਣੀ ਭਰ ਕੇ ਲਿਆਉਂਦੀ ਹੈ, ਤਾਂ ਆਪ ਨੇ ਦੇਖਿਆ ਹੋਵੇਗਾ ਕਿ ਉਹਨਾਂ ਟਿੰਡਾਂ ਦੇ ਵਿੱਚ ਜੋ ਪਾਣੀ ਹੈ ਉਹ ਛਲਕਦਾ ਉੱਪਰ ਆਉਂਦਾ ਹੈ। ਇਸੇ ਤਰ੍ਹਾਂ ਹੀ ਹੇ ਪ੍ਰਮਾਤਮਾ ਵਾਹਿਗੁਰੂ, ਇਹ ਆਪ ਦਾ ਹੀ ਜੀਵਨ ਰਚਿਆ ਹੋਇਆ ਹੈ ਔਰ ਜਿਸ ਵੇਲੇ ਇਹ ਮਾਇਆ ਦੇ ਖੂਹ ਦੇ ਵਿੱਚੋਂ ਤੇਰੀ ਕਿਰਪਾ ਲੈ ਕੇ ਨਿਕਲਦਾ ਹੈ ਤੇ ਉਸੇ ਡੋਲੂ ਦੇ ਜਲ ਦੇ ਸਮਾਨ ਛਲਕ ਰਿਹਾ ਹੈ।
ਪਿੰਧੀ ਉਬਕਲੇ ਸੰਸਾਰਾ, ਸਾਰਾ ਸੰਸਾਰ ਇਸ ਮਾਇਆ ਦੇ ਹੱਥੋਂ ਛਲਕ ਰਿਹਾ ਹੈ, ਬੇਪੱਤੀ ਕਰਾ ਰਿਹਾ ਹੈ, ਬੇਇੱਜ਼ਤੀ ਕਰਵਾ ਰਿਹਾ ਹੈ, ਨਿਤਾ ਪ੍ਰਤੀ ਹੀ ਛਲਿਆ ਜਾ ਰਿਹਾ ਹੈ। ਮਾਇਆ ਬੜੀ ਪ੍ਰਬਲ ਹੋ ਗਈ ਹੈ। ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ। ਇਹ ਜੋ ਜਗਤ ਹੈ, ਹੇ ਪਰਮਾਤਮਾ ਵਾਹਿਗੁਰੂ ਜੀ, ਭਰਮ ਭਰਮ ਕੇ ਬਾਰ-ਬਾਰ ਜਨਮ ਲੈ ਰਿਹਾ ਹੈ, ਮਰ ਰਿਹਾ ਹੈ, ਸ਼ੰਕਿਆਂ ਵਿੱਚ ਪਿਆ ਹੈ ਤੇ ਘੁੰਮ ਘੁੰਮ ਕੇ ਹਾਰ ਕਰਕੇ ਆਪ ਜੀ ਦੇ ਦਵਾਰ ਦਾ ਹੀ ਇਹਨਾਂ ਨੂੰ ਆਸਰਾ ਹੈ। ਤੇ ਹੁਣ ਆਪ ਜੀ ਦੇ ਸੇਵਕ, ਆਪ ਜੀ ਦੇ ਦਾਸ ਨਾਮਦੇਵ ਜੀ ਨੂੰ ਵੀ ਆਪ ਜੀ ਦਾ ਹੀ ਸਹਾਰਾ ਹੈ। ਇਸ ਕਰਕੇ ਤੁਹਾਡੇ ਦਵਾਰ ਤੇ ਆ ਪਿਆ ਹਾਂ, ਇਸ ਮਾਇਆ ਤੋਂ ਥੱਕ ਗਿਆ ਹਾਂ, ਹਾਰ ਗਿਆ ਹਾਂ, ਹੁਣ ਮੈਂ ਆਪ ਜੀ ਦੇ ਦੁਆਰੇ ਤੇ ਆ ਪਿਆ ਹਾਂ। ਇਹ ਜੋ ਸਾਰੀ ਆਪ ਜੀ ਦੀ ਰਚੀ ਹੋਈ ਕੁਦਰਤ ਹੈ, ਇਹ ਭਰਮ ਭਰਮ ਕੇ ਹੁਣ ਆਪ ਜੀ ਦੇ ਚਰਨੀ ਢਹਿ ਪਈ ਹੈ, ਹੁਣ ਇਹਨਾਂ ਨੂੰ ਕੋਈ ਹੋਰ ਸਹਾਰਾ ਨਹੀਂ। ਅੱਗੋਂ ਭਗਤ ਨਾਮਦੇਵ ਜੀ ਜੋ ਕਿ ਐਸੀ ਅਵਸਥਾ ਬਣ ਗਈ ਹੈ ਕਿ ਹੁਣ ਹੋਰ ਕੋਈ ਮੇਰਾ ਸਹਾਰਾ ਨਹੀਂ ਹੈ, ਇਸ ਕਰਕੇ ਹੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ, ਮੈਂ ਆਪ ਜੀ ਦੇ ਦੁਆਰ ਆ ਢਹਿ ਪਿਆ ਹਾਂ, ਮੈਨੂੰ ਆਪ ਜੀ ਬਗੈਰ ਹੁਣ ਹੋਰ ਕੋਈ ਸਹਾਰਾ ਨਹੀਂ। ਮਾਰੈ ਰਾਖੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਚਾਹੇ ਰੱਖ ਲੈਣਾ ਕਰੋ, ਚਾਹੇ ਮਾਰ ਲੈਣਾ ਕਰੋ, ਹੁਣ ਮੇਰੇ ਕਿਸੇ ਹੋਰ ਅੱਗੇ ਕੋਈ ਪੁਕਾਰ ਵੀ ਨਹੀਂ ਹੈ, ਮੇਰਾ ਜ਼ੋਰ ਹੀ ਕੋਈ ਨਹੀਂ। ਅੱਗੋਂ ਕਿਉਂਕਿ ਹੁਣ ਅਵਸਥਾ ਐਸੀ ਬਣੀ ਹੈ ਭਗਤ ਸ਼੍ਰੇਸ਼ਟ ਭਗਤ ਨਾਮਦੇਵ ਜੀ ਦੀ, ਉਸ ਪਰਮਾਤਮਾ ਵਾਹਿਗੁਰੂ ਦਾ।